ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਨਵੇਂ ਬ੍ਰਾਂਡ ਨਿਊ ਕੰਟੈਂਟ ਦੇ ਵਿੱਚ। ਬਾਈ ਅਗਰ ਤੁਸੀਂ FORTUNER ਦੇ ਲਵਰ ਹੋ ਤਾਂ ਤੁਹਾਡੇ ਲਈ ਪੰਜ FORTUNER ਲੈ ਕੇ ਆਏ ਆ ਜੀ। ਅਸੀਂ ਖੜੇ ਆ yellow motors nakodar ਦੇ ਵਿੱਚ, ਮਨਦੀਪ ਬਾਈ ਮੇਰੇ ਨਾਲ ਰਹਿਣਗੇ। FORTUNER ਦੀ ਕੀ ਡਿਟੇਲ ਹੈ, ਕਿਵੇਂ ਇਹ FORTUNER ਤੁਸੀਂ ਆਪਣੇ ਘਰੇ ਲੈ ਕੇ ਜਾ ਸਕਦੇ ਹੋ, ਸਾਰੀ ਜਾਣਕਾਰੀ ਦੇਵਾਂਗੇ। ਤੇ ਇੱਕ ਚੀਜ਼ ਹੋਰ ਬੜੀ ਖਾਸੀਅਤ ਹੋ ਸਕਦੀ ਹੈ ਬਾਈ, ਇੱਥੇ ਅਗਰ ਤੁਸੀਂ ਆਉਂਦੇ ਹੋ ਤੁਹਾਨੂੰ ਸਾਰੀ ਚੀਜ਼ਾਂ ਵੀ ਇੱਕ ਵੀ ਹਨਾ ਛੱਤ ਦੇ ਥੱਲੇ ਮਿਲ ਜਾਏਗੀ, ਚਾਹੇ ਉਹ ਆਰਸੀ ਟ੍ਰਾਂਸਫਰ ਹੈ, ਇੰਸ਼ੋਰੈਂਸ ਹੈ, ਲੋਨ ਹੈ, ਸਾਰੀ ਜਾਣਕਾਰੀ ਦੇਵਾਂਗੇ। ਤੇ ਦਸ ਮਿੰਟ ਦੇ ਵਿੱਚ ਬਾਈ ਕਹਿੰਦੇ ਆ ਕਿ ਅਗਰ ਤੁਹਾਡਾ ਸਿਵਲ ਸਕੋਰ ਵਧੀਆ ਤੇ ਦਸ ਮਿੰਟ ਦੇ ਅੰਦਰ ਅੰਦਰ ਵੀ ਤੁਹਾਡਾ ਜਿਹੜਾ ਲੋਨ ਹੈ ਉਹ ਹੋ ਜਾਏਗਾ। ਮਨਦੀਪ ਬਾਈ ਥੋੜਾ ਜਿਹਾ ਗਾਹਾਂ ਨੂੰ ਆ ਜਾਓ, ਫਿਰ ਆਪਾਂ ਹਨਾ ਸ਼ੁਰੂ ਕਰਦੇ ਹਾਂ ਕੰਟੈਂਟ। ਰਾਮ ਰਾਮ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਰਾਮ ਰਾਮ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ?
ਠੀਕ ਹੋ ਬਾਈ?
ਬਹੁਤ ਵਧੀਆ ਸਰ, ਤੁਸੀਂ ਸੁਣਾਓ ਜੀ।
ਤੁਸੀਂ ਦੋ ਚੱਕਵੀਂ FORTUNER ਤੇ ਇੱਧਰ ਖੜੀਆਂ ਕੀਤੀਆਂ ਆ, ਤਿੰਨ ਚੱਕਵੀਂ FORTUNER ਤੁਸੀਂ ਉੱਧਰ ਖੜੀਆਂ ਕੀਤੀਆਂ ਆ।
ਜੀ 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 ਸਰ, ਇਹ ਇਹ ਪੰਜ FORTUNER ਸਾਡੇ ਕੋਲ ਨਵੀਂ ਸ਼ੇਪ ਦੇ ਆ।
ਸ਼ੁਰੂਆਤ ਭਾਜੀ ਆਪਾਂ ਇਹ ਵਾਲੀ FORTUNER, ਠੀਕ ਹੈ
ਜੇ ਤੁਹਾਨੂੰ ਪੁਰਾਣੀ ਸ਼ੇਪ ਦੇ ਵੀ ਲੈਣੇ, ਸਾਡੇ ਕੋਲ ਪੁਰਾਣੀ ਸ਼ੇਪ ਦੇ ਵੀ ਭਾਜੀ ਕੈਮਰੇ ਵਾਲੇ ਉਹ ਆ, ਉਹ ਵੀ ਸਾਡੇ ਕੋਲ ਅਵੇਲੇਬਲ ਹਰ ਟਾਈਮ।
ਵੀ ਉਹ FORTUNER ਵੀ ਜਿਹੜੀ ਹੈ
ਪੰਜ ਛੇ ਪੰਜ ਛੇ FORTUNER ਉਹ ਵੀ ਸਾਡੇ ਕੋਲ ਰਹਿੰਦੇ ਆ ਪੁਰਾਣੀ ਸ਼ੇਪ ਦੇ ਵਿੱਚ ਜੀ।
ਉਹ ਉੱਧਰ ਖੜੀਆਂ ਨੇ, ਉਹਦੀ ਆਪਾਂ ਭਾਜੀ ਫਿਰ ਹਨਾ ਅਲੱਗ ਤੋਂ ਐਪੀਸੋਡ ਜਿਹੜਾ ਉਹ ਬਣਾ ਦਾਂਗੇ।
ਉਹ ਵੀ ਕਾਰਾਂ ਅਲੱਗ। ਹਾਂ ਜੀ, ਇਹ ਸਿਰਫ ਤੁਹਾਨੂੰ ਨਵੀਂ FORTUNER ਦਾ ਅਸੀਂ ਬਣਾ ਰਹੇ ਆ।
ਹਾਂ ਵੀ ਇਹ ਦੋ FORTUNER ਜਿਹੜੀਆਂ ਨੇ ਉਹ ਗ੍ਰੇ ਕਲਰ ਦੇ ਵਿੱਚ ਹੈ ਭਾਜੀ, ਸਿਲਵਰ ਕਲਰ ਦੇ ਵਿੱਚ ਹੈ, ਠੀਕ ਹੈ।
ਸਿਲਵਰ ਕਲਰ ਆ ਸਰ ਦੋਨਾਂ ਕਾਰਾਂ ਦੇ ਜੀ।
ਤੇ ਇੱਕ ਬਾਈ ਜੀ ਤੁਸੀਂ ਕਹਿ ਰਹੇ ਸੀਗੇ FORTUNER ready ਵੀ,
ਸਰ, ਇੱਕ ਅਸੀਂ FORTUNER ਆਪਣੇ ਕਸਟਮਰ ਵਾਸਤੇ ਲੈਜੈਂਡਰ ਦੇ ਵਿੱਚ ਤਿਆਰ ਕਰਾ ਰਹੇ ਹਾਂ।
ਅੱਛਾ ਜੀ,
ਜੇ ਕਿਸੇ ਕਸਟਮਰ ਨੇ ਉਹ ਵੀ ਲੈਣੀ ਹੈ, ਤੁਹਾਨੂੰ ਉਹ ਵੀ ਫੈਸਿਲਿਟੀ ਦੇਵਾਂਗੇ।
ਹਾਂ ਵੀ ਉਹ ਵੀ ਹਨਾ,
ਇੱਕ ਗੱਡੀ ਤੁਹਾਨੂੰ ਦਿਖਾਵਾਂਗੇ ਤੇ ਉਸ ਤੋਂ ਬਾਅਦ ਸਰ, ਜੇ ਜਿੱਦਾਂ ਦੀ ਵੀ ਕਸਟਮਰ ਦੀ ਡਿਮਾਂਡ ਹੋਊਗੀ, ਔਨ ਡਿਮਾਂਡ ਹਰ ਚੀਜ਼ ਨੂੰ ਜਿੱਦਾਂ ਅਪਡੇਟ ਕਰਦੇ ਹਾਂ, ਉਸ ਐਜ਼ it ਹੀ ਕਰਾਂਗੇ
ਠੀਕ ਹੈ। ਮਨਦੀਪ ਬਾਈ ਫਿਰ ਆਪਾਂ FORTUNER ਦੇ ਉੱਤੇ ਆਨੇ ਆ। ਪਹਿਲਾਂ ਤਾਂ ਥੋੜਾ ਜਿਹਾ ਰੁਤਬਾ ਦੱਸ ਦਿਓ ਭਾਜੀ, ਹੈ ਜਦੋਂ ਕੋਈ ਔਨ ਕਰਦਾ ਹੈ FORTUNER।
ਜੀ। Sir, ਤੁਸੀਂ ਕਰਕੇ ਦੇਖੋ, ਤੁਹਾਨੂੰ ਪਤਾ ਲੱਗ ਜਾਣਾ ਜੀ ਬਿਲਕੁਲ
ਕਿਆ ਬਾਤ ਹੈ ਭਾਜੀ, ਫਿਰ ਮੈਨੂੰ ਆਪਣਾ ਬਜਟ ਵਧਾਉਣਾ ਪੈਣਾ ਹੈ।
<laughs>
ਤੇ ਸਭ ਤੋਂ ਪਹਿਲਾਂ ਭਾਜੀ ਆਪਣੇ ਕੋਲ ਇਹ ਵਾਲੀ FORTUNER ਤੋਂ ਆਪਾਂ ਕਰਦੇ ਹਾਂ ਸ਼ੁਰੂ।
ਜੀ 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 ਇਹ ਅਠਾਰਾਂ ਮਾਡਲ ਹੈ ਸਰ, ਫਸਟ ਓਨਰਸ਼ਿਪ ਕਾਰ ਹੈ, four by two four by two manual ਦੇ ਵਿੱਚ ਹੈ, ਮੈਨੂਅਲ ਦੇ ਵਿੱਚ ਹੈ ਜੀ।
ਕੀ ਠੀਕ ਹੈ, ਠੀਕ ਹੈ। ਅੱਛਾ ਫੋਰ ਬਾਈ ਟੂ ਮੈਨੂਅਲ ਦੇ ਵਿੱਚ ਹੈ, ਠੀਕ ਹੈ ਜੀ।
ਸਿੰਗਲ ਓਨਰਸ਼ਿਪ ਹੈ, ਗੁੱਡਈਅਰ ਦੇ ਚਾਰੋਂ ਟਾਇਰ ਨਵੇਂ ਲੱਗੇ ਹੋਏ ਕਾਰ ਨੂੰ।
ਹਾਂ ਹਾਂ ਠੀਕ ਹੈ ਜੀ।
ਠੀਕ ਹੈ ਜੀ
ਟਾਇਰ ਦੀ ਆਪਾਂ ਪ੍ਰੋਫਾਈਲ ਜਿਹੜੀ ਆ ਉਹ ਚੈੱਕ ਕਰਾ ਦਿੰਨੇ ਆ ਕਿ ਹੈਲਥੀ ਜਿਹੜੇ ਟਾਇਰ ਆ ਉਹ ਹੈਗੇ ਆ, ਠੀਕ ਹੈ ਭਾਜੀ।
ਜੀ ਹਾਂਜੀ,
ਤੇ ਕੀ ਓਨਰ ਪਹਿਲਾਂ ਹੀ ਹੈ ਭਾਜੀ ਇਹਦਾ?
ਸਿੰਗਲ ਓਨਰ ਸਰ, ਸਿੰਗਲ।
ਠੀਕ ਹੈ ਬਾਈ। ਪ੍ਰਾਈਸ ਦੇ ਲਈ ਤੁਹਾਨੂੰ ਟੀਮ ਨੂੰ ਕੰਟੈਕਟ ਕਰਨਾ ਪਏਗਾ, ਜਿਹੜੇ ਸਾਡੇ ਵਿਊਅਰ ਹੈ ਉਹ ਬਾਈ ਪ੍ਰਾਈਸਿੰਗ ਦੇ ਲਈ ਟੀਮ ਨੂੰ ਬਾਈ ਜੀ ਦੇ ਹਨਾ ਨੰਬਰ ਆਪਾਂ ਡਿਸਪਲੇ ਕਰ ਰਹੇ ਹਾਂ, ਕਰ ਸਕਦੇ ਆ।
ਜੀ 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 ਸਰ, ਉਹ ਕੰਟੈਕਟ ਕਰਨਾ ਪੜੇਗਾ ਬਿਲਕੁਲ ਜੀ।
ਤੇ ਭਾਈ ਪੰਜ ਸੱਤ ਲੱਖ ਰੁਪਏ ਲੈ ਕੇ ਆਈਏ ਇਹ ਮਾਡਲ ਮਿਲ ਜੂਗਾ?
ਜੀ ਸਰ, ਪੰਜ ਲੱਖ, ਸੱਤ ਲੱਖ, ਅੱਠ ਲੱਖ, ਦਸ ਲੱਖ, ਜੋ ਤੁਹਾਡੇ ਕੋਲ ਹੈਗਾ ਤੁਸੀਂ ਲੈ ਆਓ, ਤੁਹਾਨੂੰ FORTUNER ਦੇ ਕੇ ਭੇਜਾਂਗੇ ਜੀ।
ਹਾਂ ਠੀਕ ਹੈ ਬਾਈ। ਉਸ ਤੋਂ ਬਾਅਦ ਇੱਕ ਇਹ FORTUNER ਹੋ ਗਈ ਸਿਲਵਰ ਕਲਰ ਦੇ ਵਿੱਚ ਬਾਈ, ਇੱਕ ਹੋਰ FORTUNER ਖੜੀ ਹੈ।
ਸਰ, ਇਹ ਦੋ ਹਜ਼ਾਰ ਸਤਾਰਾਂ ਮਾਡਲ, four by four automatic, ਫਸਟ ਓਨਰਸ਼ਿਪ, jalandhar ਦਾ ਨੰਬਰ ਕਾਰ ਦਾ।
ਹੂੰ ਠੀਕ ਹੈ। ਅੱਛਾ ਆਪਣੇ ਲੋਕਲ jalandhar ਦਾ ਨੰਬਰ ਹੈ ਇਹ,
ਜੀ ਜੀ ਸਰ, jalandhar ਨੰਬਰ ਹੈ ਜੀ ਸਰ, ਲੋਕਲ ਨੰਬਰ ਹੀ ਕਾਰ ਆਇਆ ਜੀ, jalandhar ਨੰਬਰ ਕਾਰ ਹੈ
ਠੀਕ ਹੈ ਠੀਕ ਹੈ ਬਾਈ ਜੀ। ਕੀ ਇਹਦੀ ਸਪੈਸੀਫਿਕੇਸ਼ਨ ਹੈ ਜੀ?
sir. First ownership, four by four auto ਆ, ਸਭ ਤੋਂ ਵੱਡੀ ਸਪੈਸੀਫਿਕੇਸ਼ਨ ਤਾਂ ਇਹੀ ਹੈ ਜੀ।
ਠੀਕ ਹੈ ਜੀ।
ਔਰ ਯੋਕੋਹਾਮਾ ਦੇ ਚਾਰੋਂ ਟਾਇਰ ਲੱਗੇ ਹੋਏ ਆ ਕਾਰ ਨੂੰ।
ਹਾਂ ਹਾਂ
ਠੀਕ ਹੈ, ਇੰਟੀਰੀਅਰ ਵੀ ਤੁਸੀਂ ਦਿਖਾਓ, ਬਿਲਕੁਲ ਨਵਾਂ, ਸੱਤਰ ਮੈਟ ਹਰ ਇੱਕ ਚੀਜ਼ ਨਾਲ ਮਿਲ ਰਹੀ ਹੈ ਜੀ।
ਵੀ ਅੰਦਰੋਂ ਵੀ ਇੰਟੀਰੀਅਰ ਜਿਹੜਾ ਉਹ ਸਾਫ ਸੁਥਰਾ ਵਧੀਆ ਪਿਆ ਹੋਇਆ, ਠੀਕ ਹੈ ਬਾਈ।
ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ।
ਤੇ ਚੱਲੀ ਕਿੰਨੀ ਹੈ ਇਹ?
ਇਹ ਚੱਲੀ ਹੈ ਨੱਬੇ ਹਜ਼ਾਰ ਰੁਪਏ ਦੀ ਸਰਵਿਸ ਰਿਕਾਰਡ
ਨੱਬੇ ਹਜ਼ਾਰ ਚੱਲੀ ਹੈ। ਤੇ ਜਿਹੜੇ FORTUNER ਹੁੰਦੀ ਆ ਭਾਜੀ ਇਹਦਾ ਇਹਨਾਂ ਦੇ ਜਿਹੜੇ ਇੰਜਨ ਹੁੰਦੇ ਆ ਉਹ ਕਹਿੰਦੇ ਬਹੁਤ ਜ਼ਿਆਦਾ ਵੀ ਵਧੀਆ ਹਨਾ, ਲਾਈਫ ਲੌਂਗ ਜੇ ਹੁੰਦੇ ਆ।
ਸਰ, ਕੰਪਨੀ ਦਸ ਲੱਖ ਤੱਕ ਤਾਂ ਗਾਰੰਟੀ ਦਿੰਦੀ ਹੈ ਜੀ ਇਹਨਾਂ ਨੂੰ, ਇੰਜਨ ਨੂੰ ਤਾਂ ਸੋਚਣਾ ਨਹੀਂ ਚਾਹੀਦਾ FORTUNER ਵਾਸਤੇ
ਠੀਕ ਹੈ ਬਾਈ। ਤੇ ਜਿੱਦਾਂ ਭਾਜੀ ਜਿਹੜੇ ਇਹ ਵਾਲੇ ਮਾਡਲ ਅਪਡੇਟ ਕੀਤੇ ਸੀ ਕੰਪਨੀ ਨੇ, ਇਹਦੇ ਚ ਮਤਲਬ ਕਿੱਦਾਂ ਦੀ ਡਰਾਈਵ ਕੁਆਲਿਟੀ ਨੂੰ ਇੰਪਰੂਵ ਕੀਤਾ ਸੀ?
ਜੀ। ਸਰ, ਥੋੜੀ ਉਹਦੇ ਨਾਲੋਂ ਕਾਫੀ ਕੁਆਲਿਟੀ ਇੰਪਰੂਵ ਹੈ ਇਹਨਾਂ ਵਿੱਚ।
ਅੱਛਾ,
ਬਾਕੀ ਹਰ ਬੰਦੇ ਦੀ ਆਪਣੀ ਆਪਣੀ ਸਰ ਚੁਆਇਸ ਆ, ਕਿਸੇ ਨੂੰ ਪੁਰਾਣੀ ਸ਼ੇਪ 'ਚ ਪਸੰਦ ਹੈ, ਕਿਸੇ ਨੂੰ ਇਹ ਸ਼ੇਪ 'ਚ ਪਸੰਦ ਹੈ
ਹਾਂ ਹਾਂ, ਠੀਕ ਹੈ ਬਾਈ। ਸੋ ਇਹ ਦੋ ਚੀਜ਼ਾਂ ਜਿਹੜੀਆਂ ਨੇ ਉਹ ਅਸੀਂ ਤੁਹਾਨੂੰ ਦੱਸ ਦਿੱਤੀਆਂ ਆ। ਪ੍ਰਾਈਸਿੰਗ ਦੇ ਲਈ ਬਾਈ ਜੀ ਦੀ ਟੀਮ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਹੁਣ ਆਪਾਂ ਤਿੰਨ FORTUNER ਜਿਹੜੀ ਆ ਵਾਈਟ ਕਲਰ ਦੇ ਵਿੱਚ, ਉਹ ਅਸੀਂ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਭਾਜੀ ਇਹਦੇ ਤੋਂ ਸ਼ੁਰੂ ਕਰਦੇ ਹਾਂ ਕਿ ਤਿੰਨੇ ਹੀ ਦੋ ਹਜ਼ਾਰ ਸਤਾਰਾਂ ਮਾਡਲ ਹੈ।
ਜੀ। ਸਰ, ਇਹ ਤਿੰਨੇ FORTUNER ਸਤਾਰਾਂ ਮਾਡਲ ਆ, ਤਿੰਨੇ ਸਤਾਰਾਂ, ਤਿੰਨੇ ਆਟੋਮੈਟਿਕ ਆ, ਤਿੰਨੇ ਫਸਟ ਓਨਰਸ਼ਿਪ ਹੈ
ਠੀਕ, ਅੱਛਾ, ਵੀ ਜਿਨ੍ਹਾਂ ਨੂੰ ਆਟੋਮੈਟਿਕ ਗੱਡੀ ਪਸੰਦ ਹੈ ਉਹ ਹਨਾ ਵੀ ਇਹਨਾਂ ਤਿੰਨਾਂ ਦੇ ਵਿੱਚੋਂ ਕੋਈ ਵੀ ਇੱਕ ਲੈ ਕੇ ਜਾ ਸਕਦਾ ਹੈ।
ਜੀ, ਜਿਹੜੀ ਮਰਜ਼ੀ ਸਰ। ਸਰ, ਇਹ ਤਿੰਨ ਤਿੰਨ ਤੋਂ ਇਲਾਵਾ ਚੌਥੀ ਸਰ ਸਾਡੀ ਜਿਹੜੀ ਲੈਜੈਂਡਰ ਚ ਆ ਰਹੀ ਹੈ, ਔਰ ਵਾਈਟ ਦੇ ਵਿੱਚ ਇੱਕ ਹੋਰ FORTUNER ਹੈਗੀ ਹੈ ਜੀ, ਉਹ ਵੀ ਗੱਡੀ ਆ ਰਹੀ ਹੈ ਜੀ।
ਤੇ ਬਾਈ ਜੀ ਡਰਾਈਵ ਕੁਆਲਿਟੀ ਕਹਿੰਦੇ ਕਿ ਹਾਂ ਉਹ ਵੀ ਆ ਰਹੀ ਹੈ। ਠੀਕ ਹੈ ਬਾਈ। ਤੇ
ਵਾਈਟ ਦੇ ਵਿੱਚ ਸਾਡੇ ਕੋਲ ਸਤਾਰਾਂ ਮਾਡਲ ਦੇ ਵਿੱਚ ਪੰਜ FORTUNER ਹੈ ਜੀ।
ਅੱਛਾ ਜੀ, ਠੀਕ ਹੈ।
ਜੀ, ਨਵੀਂ ਸ਼ੇਪ ਦੇ ਵਿੱਚ ਤਿੰਨ ਅਵੇਲੇਬਲ ਖੜੇ ਆ, ਦੋ ਆ ਰਹੇ ਜੀ।
ਤੇ ਇਹ ਨਵੀਂ ਸ਼ੇਪ ਦੇ ਵਿੱਚ, ਉਸ ਤੋਂ ਬਾਅਦ ਚਾਰ FORTUNER ਬਾਈ ਪੁਰਾਣੀ ਸ਼ੇਪ ਦੇ ਵਿੱਚ ਵੀ ਖੜੀ ਹੈ, ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ ਨੈਕਸਟ ਐਪੀਸੋਡ ਦੇ ਵਿੱਚ।
ਹਾਂਜੀ
ਤੇ ਆਟੋਮੈਟਿਕ ਦੀ ਭਾਜੀ ਡਰਾਈਵ ਕੁਆਲਿਟੀ ਬਹੁਤ ਵਧੀਆ ਹੁੰਦੀ ਹੈ ਅਗਰ ਤੁਸੀਂ ਮਾਊਂਟੇਨ ਤੇ ਲੈ ਕੇ ਜਾਂਦੇ ਹੋ।
ਜੀ ਹਾਂਜੀ ਸਰ, ਇਹ ਦੋ ਹਜ਼ਾਰ ਸਤਾਰਾਂ ਮਾਡਲ ਆ, ਫਸਟ ਓਨਰਸ਼ਿਪ ਆ, ਨੱਬੇ ਹਜ਼ਾਰ ਵਿਦ ਰਿਕਾਰਡ ਚੱਲੀ ਗੱਡੀ ਆ, ਆਲ ਓਰੀਜਨਲ ਕਾਰ ਆ।
ਹਾਂ, ਠੀਕ ਹੈ, ਹਾਂਜੀ, ਠੀਕ ਹੈ।
ਠੀਕ ਹੈ ਜੀ, ਸਿਰਫ ਬੰਪਰ ਟੱਚਿੰਗ ਆ ਕਾਰ ਦੇ, ਅਸੈਸਰੀ ਫੁੱਲ ਲੱਗੀ ਹੋਈ ਆ, ਤੁਸੀਂ ਚੈੱਕ ਕਰਾ ਲਓ, ਪੂਰੀ ਕ੍ਰੋਮ ਕਿੱਟ ਲੱਗੀ ਹੋਈ ਹਰ ਤਰ੍ਹਾਂ ਦੀ ਜੀ, ਅੱਗੇ ਪਿਛਲੇ ਬੰਪਰ ਤੇ ਹਰ ਚੀਜ਼ ਸਰ ਕ੍ਰੋਮ ਅਸੈਸਰੀ ਹਰ ਚੀਜ਼ ਤੁਹਾਨੂੰ ਨਾਲ ਮਿਲ ਰਹੀ ਹੈ ਗੱਡੀ ਦੇ।
ਅੱਛਾ ਜੀ, ਹਾਂ ਵੀ ਇਹ ਚੀਜ਼ਾਂ ਅਗਰ ਤੁਸੀਂ ਦੇਖੋ, ਹਾਂ ਤੇ ਬਾਈ ਯਾਰ ਜਦੋਂ ਐਸੈਸਰੀਜ਼ ਵਗੈਰਾ ਆਪਾਂ ਵੀ ਹਨਾ ਸਪੈਂਡ ਕਰਦੇ ਆ ਪੈਸੇ ਤੇ ਹਾਂ ਵੀ ਇੱਕ ਗੱਡੀ ਦੀ ਲੁੱਕ ਜਿਹੜੀ ਹੈ ਉਹ ਥੋੜੀ ਵਧੀਆ ਨਿਕਲ ਕੇ ਆਂਦੀ ਹੈ।
ਸਰ, ਲੁੱਕ ਥੋੜੀ ਬ੍ਰੌਡ ਹੋ ਜਾਂਦੀ ਹੋਰ ਕਾਰ ਦੀ। ਜੀ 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 ਹਾਂਜੀ, ਗੰਦੀ ਹੋਣੀ।
ਤੇ ਨਾਲ ਦੇ ਨਾਲ ਆਪਾਂ ਅੰਦਰ ਦਾ ਵੀ ਇੰਟੀਰੀਅਰ ਦਿਖਾ ਦਿੰਦੇ ਆ, ਜਿੱਦਾਂ ਬਾਈ ਜੀ ਨੇ ਕਿਹਾ ਸੀਗਾ ਵੀ ਆਟੋਮੈਟਿਕ ਦੇ ਵਿੱਚ ਇਹ ਗੱਡੀ ਤੁਹਾਨੂੰ ਜਿਹੜੀ ਆ ਉਹ ਅਵੇਲੇਬਲ ਹੋ ਜਾਏਗੀ। ਤੇ ਨਾਲ ਦੇ ਨਾਲ ਵੀ ਹਨਾ ਪ੍ਰਾਈਸਿੰਗ ਦੇ ਲਈ ਤੁਹਾਨੂੰ ਟੀਮ ਨੂੰ ਬਾਈ ਦੇ ਕੰਟੈਕਟ ਕਰਨਾ ਪਏਗਾ। ਸਿਬਲ ਸਕੋਰ ਬਹੁਤ ਵਧੀਆ ਹੈ, ਪੰਜ ਸੱਤ ਲੱਖ ਰੁਪਏ ਲੈ ਕੇ ਆਓ, ਬਾਕੀ ਦਾ ਫਾਈਨਾਂਸ ਜਿਹੜਾ ਉਹ ਬਾਈ ਜੀ ਕਹਿੰਦੇ ਆ ਕਿ ਵੀ ਅਸੀਂ ਕਰ ਦੇਵਾਂਗੇ। ਦੂਜੀ ਬਾਈ ਦੋ ਹਜ਼ਾਰ ਸਤਾਰਾਂ ਮਾਡਲ,
ਇਹ ਵੀ ਸਰ ਦੋ ਹਜ਼ਾਰ ਸਤਾਰਾਂ ਮਾਡਲ, jalandhar ਨੰਬਰ ਦੀ ਕਾਰ ਆ, ਫਸਟ ਓਨਰਸ਼ਿਪ ਕਾਰ ਆ, ਫੁੱਲ ਇੰਸ਼ੋਰੈਂਸ ਹੈ ਕਾਰ ਦੀ।
ਠੀਕ ਹੈ, ਹੂੰ
ਠੀਕ ਹੈ ਜੀ, ਇਹ ਵੀ ਕਾਰ ਸਰ ਲੱਖ ਦੇ ਕਰੀਬ ਚੱਲੀ ਆ, ਵਿਦ ਸਰਵਿਸ ਰਿਕਾਰਡ ਚੱਲੀ ਆ ਜੀ।
ਇੱਕ ਲੱਖ ਕਿਲੋਮੀਟਰ ਦੇ ਨੀਅਰ ਬਾਈ ਚੱਲੀ ਹੈ ਤੇ ਵਿਦ ਸਰਵਿਸ।
ਬ੍ਰਿਜਸਟੋਨ ਦੇ ਚਾਰੋਂ ਟਾਇਰ ਸਰ, ਤਿੰਨੇ ਕਾਰਾਂ ਨੂੰ ਬ੍ਰਿਜਸਟੋਨ ਦੇ ਟਾਇਰ ਲੱਗੇ ਹੋਏ ਨਵੇਂ, ਕੋਈ ਚਾਈਨੀਜ਼ ਟਾਇਰ ਨਹੀਂ, ਕੋਈ ਕੁਛ ਨਹੀਂ ਸਰ, ਚਾਰੋਂ ਤਿੰਨੋਂ ਕਾਰਾਂ ਨੂੰ ਬ੍ਰਿਜਸਟੋਨ ਦੇ ਟਾਇਰ ਲੱਗੇ ਹੋਏ ਜੀ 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 ਓਨਰ ਫਸਟ ਆਈ, jalandhar ਨੰਬਰ ਹੈ ਜੀ, ਪੀ ਬੀ ਜ਼ੀਰੋ ਅੱਠ ਜੀ ਜੀ ਜੀ
ਅੱਛਾ ਜੀ, ਹਾਂ ਹਾਂ ਹਾਂ, ਬ੍ਰਿਜਸਟੋਨ ਦੇ ਟਾਇਰ ਜਿਹੜੇ ਲੱਗੇ ਆ ਬਾਈ, ਇਹਦਾ ਵੀ ਓਨਰ? ਅੱਛਾ, ਇਹ ਵੀ ਓਕੇ, ਠੀਕ ਹੈ ਬਾਈ। ਉਸ ਤੋਂ ਬਾਅਦ ਇੱਕ ਹੋਰ FORTUNER ਆ ਗਈ ਭਾਜੀ ਆਪਣੇ ਕੋਲ।
ਸਰ, ਇਹ ਵੀ ਦੋ ਹਜ਼ਾਰ ਸਤਾਰਾਂ ਮਾਡਲ, ਇਹ ਵੀ ਫੋਰ ਬਾਈ ਫੋਰ ਆਟੋਮੈਟਿਕ ਦੇ ਵਿੱਚ ਹੈ ਜੀ।
ਹਾਂ ਠੀਕ ਹੈ, ਇਹ ਵੀ ਆਟੋਮੈਟਿਕ ਜਿੱਦਾਂ ਤੁਸੀਂ ਪਹਿਲਾਂ ਕਿਹਾ ਸੀਗਾ।
ਜੀ
ਇਹ ਭਾਜੀ ਕਿੰਨੀ ਕੁ ਚੱਲੀ ਹੋਣੀ ਹੈ?
ਸਰ, ਇਹ ਨੀਅਰ ਅਬਾਊਟ ਕਾਰ ਚੱਲੀ ਆ ਅੱਸੀ ਹਜ਼ਾਰ ਦੇ ਲਾਗੇ ਛਾਗੇ ਹੀ ਚੱਲੀ ਕਾਰ ਹੈ ਜੀ,
ਅੱਛਾ ਜੀ, ਅੱਸੀ ਹਜ਼ਾਰ ਦੇ ਨੇੜੇ ਤੇੜੇ ਗੱਡੀ ਜਿਹੜੀ ਆ।
ਲੱਖ ਤੋਂ ਅੰਦਰ ਅੰਦਰ ਹੀ ਚੱਲੀਆਂ ਕਾਰਾਂ ਆ ਜੀ।
ਠੀਕ ਹੈ ਬਾਈ। ਤੇ ਜਿੱਦਾਂ FORTUNER ਹੁੰਦੀ ਹੈ ਇਹ ਗੱਡੀ ਲੌਕ ਹੈ, ਅਦਰਵਾਈਜ਼ ਆਪਾਂ ਅੰਦਰ ਦਾ ਵੀ ਇੰਟੀਰੀਅਰ ਜਿਹੜਾ ਉਹ ਅਸੀਂ ਤੁਹਾਨੂੰ ਦਿਖਾ ਦਿੰਦੇ। ਨਈ ਸ਼ੇਪ ਦੇ ਵਿੱਚ ਪੰਜ FORTUNER ਜਿਹੜੀਆਂ ਖੜੀਆਂ ਸੀ ਉਹ ਤਾਂ ਅਸੀਂ ਤੁਹਾਨੂੰ ਦਿਖਾਈਆਂ ਆ, ਤੇ ਨਾਲ ਦੇ ਨਾਲ ਹੁਣ ਜਿਹੜਾ ਨੈਕਸਟ ਐਪੀਸੋਡ ਹੋਏਗਾ ਉਹਦੇ ਚ ਪੁਰਾਣੀ FORTUNER ਜਿਹੜੀਆਂ ਨੇ ਪੁਰਾਣੇ ਮਾਡਲ ਦੇ ਵਿੱਚ ਉਹ ਤੁਹਾਨੂੰ ਦਿਖਾਵਾਂਗੇ। ਬਹੁਤ ਬਹੁਤ ਸ਼ੁਕਰੀਆ ਮਨਦੀਪ ਬਾਈ ਤੁਹਾਡਾ ਟਾਈਮ ਦੇਣ ਦੇ ਲਈ, ਤੇ FORTUNER ਦੇ ਸਟਾਕ ਜਿਹੜੇ ਆ ਉਹ ਤੁਸੀਂ ਰੈਗੂਲਰ ਅਪਡੇਟ ਕਰਦੇ ਹੋ, ਉਹਦੇ ਲਈ ਵੀ ਬਹੁਤ ਬਹੁਤ ਧੰਨਵਾਦ।
thank you sir. Okay ਜੀ, ਓਕੇ।
ਇਸੇ ਤਰੀਕੇ ਦੇ ਨਾਲ ਜੀ ਤੁਸੀਂ ਸਾਡੇ ਚੈਨਲ ਤੇ ਆ ਰਹੇ ਹੋ, ਕੰਟੈਂਟ ਵਧੀਆ ਲੱਗ ਰਿਹਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਵੀਡੀਓ ਨੂੰ ਉਹਨਾਂ ਭਰਾਵਾਂ ਤੱਕ ਸ਼ੇਅਰ ਕਰ ਸਕਦੇ ਹੋ ਜਿਹੜੇ ਕਿ FORTUNER ਦੇ ਵਿੱਚ ਇੰਟਰਸਟਿਡ ਨੇ, ਆਪਣੇ ਘਰ ਦੇ ਵਿੱਚ ਹਨਾ ਵੀ FORTUNER ਖੜੀ ਕਰਨਾ ਚਾਹੁੰਦੇ ਆ, ਉਹਨਾਂ ਦੇ ਲਈ ਇੱਕ ਵਧੀਆ ਆਪਸ਼ਨ ਜਿਹੜੀ ਆ ਉਹ ਤੁਹਾਨੂੰ yellow motors nakodar ਦੇ ਵਿੱਚ ਮਿਲ ਸਕਦੀ ਹੈ।
ਇਸੇ ਤਰੀਕੇ ਦੇ ਨਾਲ ਦਾ ਮੀਡੀਅਮ ਦੇ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।